ਦੁਨੀਆ ਭਰ ਵਿੱਚ ਮਨੁੱਖ ਅਤੇ ਮਨੁੱਖੀ ਰਿਸ਼ਤਿਆਂ ਦੇ ਨਾਲ ਸੰਬੰਧਿਤ ਕਈ ਤਰ੍ਹਾਂ ਦੇ ਦਿਵਸ ਅਤੇ ਦਿਹਾੜੇ ਮਨਾਏ ਜਾਂਦੇ ਨੇ। ਇਹਨਾਂ ਵਿੱਚ ਸ਼ਾਇਦ ਸਭ ਤੋਂ ਜ਼ਿਆਦਾ ਸਤਿਕਾਰਤ ਅਤੇ ਅਹਿਮ ਇੱਕ ਰਿਸ਼ਤਾ ਹੁੰਦਾ ਹੈ ਮਾਤਾ ਦਾ ਆਪਣੇ ਬੱਚੇ ਨਾਲ ਰਿਸ਼ਤਾ, ਅਤੇ ਇਸੇ ਚੀਜ਼ ਨੂੰ ਸਮਰਪਿਤ ਹੈ ਅੱਜ ਦਾ ਦਿਨ। ਇਸ ਨੂੰ ਦੁਨੀਆ ਪੱਧਰ ਉੱਤੇ ਕੌਮਾਂਤਰੀ ਮਾਂ ਦਿਵਸ ਯਾਨੀ ਇੰਟਰਨੈਸ਼ਨਲ ਮਦਰਸ ਡੇ ਵਜੋਂ ਮਨਾਇਆ ਜਾਂਦਾ ਹੈ। ਅੱਜ ਦੇ ਇਸ ਵਿਸ਼ੇਸ਼ ਵੀਡੀਓ ਵਿੱਚ ਮਾਂ ਦੇ ਰੁਤਬੇ ਅਤੇ ਮਾਂ ਦੇ ਇੱਕ ਬੱਚੇ ਅਤੇ ਸਮਾਜਿਕ ਇੱਕ ਢਾਂਚੇ ਵਿੱਚ ਯੋਗਦਾਨ ਦੀ ਸ਼ਲਾਘਾ ਕਰਦੇ ਹਾਂ। ਮਾਂ ਉਹ ਲਫ਼ਜ਼ ਅਤੇ ਰਿਸ਼ਤਾ ਜੋ ਆਦਿ ਕਾਲ ਤੋਂ ਹੀ ਤਿਆਗ, ਮਮਤਾ ਅਤੇ ਪਿਆਰ ਦੀ ਮੂਰਤੀ ਹੈ ਅਤੇ ਇਸੇ ਦੇ ਸਤਿਕਾਰ ਵਿੱਚ ਮਨਾਇਆ ਜਾਂਦਾ ਹੈ ਇੰਟਰਨੈਸ਼ਨਲ ਮਦਰਸ ਡੇ, ਜੋ ਕਿ ਸੰਨ 1908 ਤੋਂ ਹੋਂਦ ਵਿੱਚ ਆਇਆ ਤੇ ਉਦੋਂ ਤੋਂ ਲਗਾਤਾਰ ਦੁਨੀਆ ਪੱਧਰ ਉੱਤੇ ਮਨਾਇਆ ਜਾਂਦਾ ਹੈ। ਇਸ ਦਾ ਇੱਕ ਇਤਿਹਾਸ 19ਵੀਂ ਸਦੀ ਤੋਂ ਵੀ ਸਾਹਮਣੇ ਆਉਂਦਾ, ਜਦੋਂ ਅਮਰੀਕਾ ਦੀ ਸਮਾਜ ਸੇਵਿਕਾ ਜੂਲੀਆ ਵਾਰਡ ਨੇ ਪਹਿਲੀ ਵਾਰ ਇਸ ਦਾ ਨਾਂ ਅਮਰੀਕਨ ਸਿਵਲ ਵਾਰ ਅਤੇ ਫਰੈਂਕੋ ਪਰਸ਼ੀਅਨ ਵਾਰ ਦੀ ਬਰਬਾਦੀ ਵੇਖ ਕੇ ਲਿਆ ਸੀ। ਜੂਲੀਆ ਨੇ ਅੰਤਰਰਾਸ਼ਟਰੀ ਪੀਸ ਕਾਨਫਰੰਸ, ਜੋ ਕਿ ਲੰਡਨ ਅਤੇ ਪੈਰਿਸ ਵਿਖੇ ਹੋਈ ਸੀ, ਉਸ ਵਿੱਚ ਸ਼ਾਂਤੀ ਦਾ ਮੁੱਦਾ ਚੁੱਕਿਆ। ਉਸ ਨੇ ਇਕੱਲਿਆਂ ਹੀ ਸਾਰੀਆਂ ਔਰਤਾਂ ਨੂੰ ਯੁੱਧ ਦੇ ਖਿਲਾਫ ਖੜ੍ਹੇ ਹੋਣ ਦੀ ਪ੍ਰੇਰਨਾ ਕੀਤੀ। ਉਸੇ ਸਾਲ ਜੂਲੀਆ ਨੇ ਅਮਰੀਕਾ ਦੇ ਬੋਸਟਨ ਵਿਖੇ ਇੱਕ ਜ਼ਬਰਦਸਤ ਜਜ਼ਬਾਤੀ ਭਾਸ਼ਣ ਦਿੱਤਾ, ਜੋ ਅਸਲ ਵਿੱਚ ਸ਼ਾਂਤੀ ਲਈ ਮਦਰਸ ਡੇ ਦਾ ਮੁੱਦਾ ਸੀ। ਇਹ ਕਈ ਭਾਸ਼ਾਵਾਂ ਵਿੱਚ ਛਪਿਆ ਅਤੇ ਵੰਡਿਆ। ਮੰਨਿਆ ਜਾਂਦਾ ਕਿ ਇਹੀ ਸੰਕਲਪ ਅੱਗੇ ਜਾ ਕੇ ਸੰਨ 1908 ਵਿੱਚ ਮਦਰਸ ਡੇ ਦੇ ਰੂਪ ਵਿੱਚ ਪਰਿਭਾਸ਼ਿਤ ਹੋਇਆ ਤੇ ਦੁਨੀਆ ਪੱਧਰ ਉੱਤੇ ਮਨਾਇਆ ਜਾਣ ਲੱਗਾ। ਇੱਕ ਸਮਾਂ ਉਹ ਵੀ ਸੀ ਜਦੋਂ ਕਈ ਔਰਤਾਂ ਨੇ ਇਸ ਸੰਬੰਧੀ ਮੁਹਿੰਮ ਚਲਾਈ, ਇੱਕ ਲਹਿਰ ਅੱਗੇ ਤੋਰੀ, ਜਿਸ ਵਿੱਚ ਮੰਤਰੀਆਂ, ਵਪਾਰੀਆਂ ਅਤੇ ਸਿਆਸੀ ਆਗੂਆਂ ਨੂੰ ਇਹ ਅਪੀਲ ਕੀਤੀ ਗਈ ਕਿ ਮਦਰਸ ਡੇ ਨੂੰ ਨੈਸ਼ਨਲ ਡੇ ਮੰਨ ਕੇ ਛੁੱਟੀ ਐਲਾਨੀ ਜਾਵੇ। ਉਸ ਵੇਲੇ ਉਹਨਾਂ ਦਾ ਮੰਨਣਾ ਸੀ ਕਿ ਇੰਜ ਕਰਨ ਨਾਲ ਬੱਚਿਆਂ ਦੇ ਮਨ ਵਿੱਚ ਮਾਤਾ-ਪਿਤਾ ਲਈ ਇੱਜ਼ਤ ਵਧੇਗੀ। 12 ਦਸੰਬਰ 1912 ਨੂੰ ਦ ਮਦਰਸ ਡੇ ਇੰਟਰਨੈਸ਼ਨਲ ਐਸੋਸੀਏਸ਼ਨ ਦਾ ਵੀ ਗਠਨ ਹੋਇਆ। ਇਸ ਲਹਿਰ ਨੂੰ ਚੱਲਦੀ ਵੇਖਦਿਆਂ 9 ਮਈ 1914 ਨੂੰ ਅਮਰੀਕਾ ਦੇ ਰਾਸ਼ਟਰਪਤੀ ਵੁਡਰੋ ਵਿਲਸਨ ਨੇ ਹਰ ਸਾਲ ਮਈ ਮਹੀਨੇ ਦੇ ਦੂਜੇ ਐਤਵਾਰ ਨੂੰ ਅਮਰੀਕਾ ਵਿੱਚ ਮਦਰਸ ਡੇ ਨੂੰ ਰਾਸ਼ਟਰੀ ਦਿਵਸ ਐਲਾਨਿਆ ਸੀ। ਸੰਨ 1911 ਤੱਕ ਇਹ ਦਿਨ ਅਮਰੀਕਾ 'ਚ ਹੀ ਨਹੀਂ, ਸਗੋਂ ਮੈਕਸੀਕੋ, ਕੈਨੇਡਾ, ਸਾਊਥ ਅਮਰੀਕਾ, ਚੀਨ, ਜਾਪਾਨ ਅਤੇ ਅਫਰੀਕਾ ਵਰਗੇ ਦੇਸ਼ਾਂ ਵਿੱਚ ਵੀ ਮਨਾਇਆ ਜਾਣ ਲੱਗ ਪਿਆ।
ਸੰਨ 1934 ਵਿੱਚ post master general James A ਫਾਰਲੋ ਨੇ ਮਦਰਸ ਡੇ ਉੱਤੇ ਇੱਕ ਸਟੈਂਪ ਦਾ ਆਗਾਜ਼ ਵੀ ਕੀਤਾ। ਹੌਲੀ-ਹੌਲੀ ਇਹ ਪ੍ਰਥਾ ਦੁਨੀਆ ਭਰ ਵਿੱਚ ਜ਼ੋਰ ਫੜਨ ਲੱਗੀ ਅਤੇ ਭਾਰਤ ਵਿੱਚ ਵੀ ਇਸ ਦੀ ਆਮਦ ਹੋਈ। ਵਿਸ਼ਵੀਕਰਨ ਕਾਰਨ ਲਗਭਗ 10 ਸਾਲਾਂ ਤੋਂ ਇਹ ਪੱਛਮੀ ਦੇਸ਼ਾਂ ਦਾ ਤਿਉਹਾਰ ਭਾਰਤ ਵਿੱਚ ਵੀ ਮਨਾਇਆ ਜਾਣ ਲੱਗਾ ਹੈ। ਵੈਸੇ ਤਾਂ ਇੱਕ ਮਾਤਾ ਦੀ, ਇੱਕ ਮਾਂ ਦੀ ਮਮਤਾ ਤੇ ਉਸ ਦੀ ਮਹੱਤਤਾ ਨੂੰ ਹਰ ਦਿਨ ਸਮਝਿਆ ਜਾਣਾ ਜ਼ਰੂਰੀ ਹੈ, ਪਰ ਇਹ ਦਿਨ ਚੇਤੇ ਕਰਵਾਉਂਦਾ ਹੈ ਕਿ ਇੱਕ ਮਾਂ ਦਾ ਕਿੰਨਾ ਵੱਡਾ ਯੋਗਦਾਨ ਹੁੰਦਾ ਹੈ।